ਸ਼ੇਖ ਮੰਗੇ ਵੀ ਇੱਕ ਦਿਨ ਮੈਂ ਗਿਆ ਤੇ ਸ਼ੇਖ ਮੰਗ ਵਾਲੇ ਟਰੈਕਟਰਾਂ ਤੇ ਮੋਟਰਾਂ ਆਪਦੀਆਂ ਲੱਦੀ ਲਿਆਉਣ। ਮੈਂ ਪੁੱਛਿਆ ਸ਼ੇਖ ਮੰਗੇ ਨੂੰ ਵੀ ਭਾਜੀ ਮੋਟਰਾਂ ਕਦੋਂ ਲੱਦੀ ਲਿਆਉਣ? ਚੋਰ ਛੱਡਦੇ ਨੇ, ਕੀ ਕਰੀਏ ਹੁਣ? ਜਿਹਦੀ ਪੰਜ ਸੱਤ ਦਸ ਕਿੱਲੇ ਪੈਲੀ ਆ, ਕਿੱਲਾ ਰੋਜ਼ ਦਾ ਮੋਟਰ ਭਰਦੀ ਆ, ਉਹ ਰਾਤ ਅਹ, ਅਹ, ਸ਼ਾਮਾਂ ਨੂੰ ਖੋਲ ਕੇ ਲਿਆਊਗਾ ਤੇ ਦਿਨੇ ਫੇਰ ਲਾਉਣ ਜਾਊ, ਉਹਨਾਂ ਚੋਂ ਬੱਤੀ ਉਹਨਾਂ ਕੱਟ ਲੈਣੀ ਤੇ ਜ਼ਿਮੀਂਦਾਰ ਖਤਮ ਹੀ ਖਤਮ। ਜੇ ਰਾਤ ਨੂੰ ਮੋਟਰ ਛੱਡ ਕੇ ਆਉਣੇ ਆ ਤੇ ਇਹ ਨਹੀਂ ਰਹਿਣ ਦਿੰਦੇ। ਜੇ ਰਾਤ ਨੂੰ ਮੋਟਰ ਲਾ ਕੇ ਲਿਆਉਣੇ, ਦਿਨੇ ਲਾਉਂਦੇ ਲਾਉਂਦੇ ਬੱਤੀ ਚੱਲ ਗਈ ਤੇ ਜ਼ਿਮੀਂਦਾਰ ਖਤਮ ਹੋ ਗਿਆ। ਬਹੁਤ ਦੁਖੀ ਆ ਅਸੀਂ। ਜਿਹੜਾ ਚੋਰ ਇਹ ਫੜਿਆ ਵਾ, ਜਿਹੜਾ ਸਮਾਨ ਸਮੂਨ ਇਹਨਾਂ ਲਾਇਆ, ਇਹਨਾਂ ਸਮਾਨ ਲਾ ਲਾ ਕੇ ਪਹਿਲਾਂ ਰੱਖੀ ਜਾਂਦੇ ਆ ਤੇ ਪੰਜੀ ਸੱਤੀ ਦਿਨ ਹੀ ਗੱਡੀ ਮੰਗਾਉਂਦੇ ਆ, ਹਾਥੀ ਗੱਡੀ ਮੰਗਾਉਂਦੇ ਆ। ਹਾਥੀ ਗੱਡੀ ਆ ਮਹੂ ਦੀ ਆ, ਚਾਹੇ ਲੋਹੀਆਂ ਦੀ ਆ, ਉਹ ਗੱਡੀ ਆ ਜਿਹਦਾ ਕੋਈ ਕਾਗਜ਼ ਹੈ ਨਹੀਂ ਵੀ ਪੁਲਿਸ ਫੜ ਵੀ ਲਊ ਤੇ ਜੇ ਭੱਜ ਜਾਵਾਂ ਤੇ ਬੰਦਾ ਨਾ ਫੜਿਆ ਜਾਊ। ਉਹੋ ਜਿਹੀ ਗੱਡੀ ਮੰਗਾਉਂਦੇ, ਸਮਾਨ ਲਾ ਦਿੰਦੇ ਪੰਜੀ ਸੱਤੀ ਦਿਨ ਹੀ। ਤੇ ਇਹ ਤਾਂ ਰੱਬ ਵੱਲੋਂ ਇਸ ਕਰਕੇ ਫੜਿਆ ਗਿਆ ਵੀ ਚੋਰ ਸਮਾਨ ਆਪਦਾ ਲੈ ਗਏ ਆ ਤੇ ਇਹ ਇਹ ਚਾਹੇ ਨਸ਼ਾ ਨੇ ਜ਼ਿਆਦਾ ਕਰ ਲਿਆ, ਚਾਹੇ ਡਿੱਗ ਪਿਆ, ਚਾਹੇ ਇਹਨੂੰ ਛੱਡ ਕੇ ਚੱਲ ਗਏ, ਇਹ ਵਿਚਾਰਾ ਤੁਰਿਆ ਫਿਰਦਾ ਇੱਥੇ ਫੜਿਆ ਗਿਆ। ਤੇ ਮੰਨਦਾ ਜ਼ਰੂਰ ਆ ਵੀ ਅਸੀਂ ਮੋਟਰਾਂ ਵੀ ਲਾਉਣੇ ਆ, ਸਿਲੰਡਰ ਚੋਰੀ ਵੀ ਕਰਦੇ ਆ, ਤਾਰਾਂ ਵੀ ਲਾਉਣੇ ਆ। ਤੇ ਜ਼ਿਮੀਂਦਾਰ ਦਾ ਜ਼ਿਮੀਂਦਾਰਾਂ ਦਾ ਅੱਜ ਖਤਮ ਹੋ ਗਿਆ ਨਾ। ਜੇ ਅਸੀਂ ਪੁਲਿਸ ਕੋ ਜਾਂਦੇ ਆ, ਜੇ ਪੁਲਿਸ ਲੈ ਵੀ ਆ- ਲੈ ਵੀ ਆਉਂਦੀ ਆ, ਚਾਹੇ ਇਹਨੂੰ ਲੈ ਵੀ ਜਾਂਦੀ ਆ, ਪੁਲਿਸ ਸਾਨੂੰ ਪੁੱਛਦੀ ਵੀ ਇਹਨੂੰ ਅਸੀਂ ਕੀ ਕਰੀਏ? ਪੁਲਿਸ ਨੂੰ ਪਤਾ ਹੀ ਨਹੀਂ ਵੀ ਇਹਨੂੰ ਅਸੀਂ ਕੀ ਕਰੀਏ। ਫਿਰ ਉਹ ਇਹ ਆਪ ਦੱਸਦੇ ਨੇ ਅਸੀਂ ਨਸ਼ਾ ਕਰਦੇ ਹਾਂ। ਪੁਲਿਸ ਇਸ ਤੱਕ ਪੁੱਛਦੀ ਵੀ ਤੁਸੀਂ ਨਸ਼ਾ ਕ- ਕੀ ਇਹ ਕੀ ਕੀਤਾ, ਕਿੱਥੋਂ ਆ, ਲੈਨੇ ਕਿੱਥੋਂ ਆ? ਪੁਲਿਸ ਪੁੱਛਦੀ ਨਹੀਂ। ਜੇ ਪੁੱਛਦੀ ਵੀ ਆ ਤੇ ਸਾਨੂੰ ਕੋਈ ਉਹਦਾ ਸ- ਅਹ ਜਵਾਬ ਹੀ ਨਹੀਂ ਦਿੰਦੀ ਪੁਲਿਸ ਵੀ ਨਸ਼ਾ ਆਉਂਦਾ ਕਿੱਥੋਂ ਆ, ਇਹ ਦਿੰਦਾ ਤੈਨੂੰ ਕੌਣ ਆ, ਕਿੱਥੇ ਬਹਿ ਕੇ ਤੁਸੀਂ ਕਿੰਨੇ ਜਣਾ ਪੀਤਾ, ਕੀ ਗੱਲ ਆ, ਕੀ ਨਹੀਂ। ਪੁਲਿਸ ਅੱਗੋਂ ਸਗੋਂ ਸਾਨੂੰ ਕਹਿੰਦੀ ਆ ਸਾਡੇ ਕੋਲ ਮਰ ਗਿਆ, ਤੇ ਜੇ ਸਾਡੇ ਕੋਲ ਇੱਥੇ ਮਰ ਗਿਆ ਇਹ ਨਸ਼ਾ ਖਾ ਕੇ ਤੇ ਅਸੀਂ ਕਦੋਂ ਤੇ ਪੁਲਿਸ ਕਿੱਦਾਂ ਖਤਮ ਹੋ ਜੂਦੀ ਹੈ? ਪੁਲਿਸ ਕਿੱਦਾਂ ਖਤਮ ਹੋ ਜੂਦੀ? ਇਹਨੂੰ ਪੁੱਛਣ ਵੀ ਕਿੰਨੇ ਬੰਦੇ ਆ, ਕਿੱਥੇ ਗਏ ਮਾਲ ਤੇ ਕਿੱਥੇ ਜਾ ਕੇ ਵੇਚਿਆ, ਇਹ ਸਾਰਾ ਕੁਝ ਦੱਸੂ, ਪਿਆਰ ਨਾਲ ਦੱਸੂ, ਇੱਕ ਪਟਾ ਵੀ ਨਹੀਂ ਖਾਣਾ ਇਹਨੇ। ਪਰ ਪੁਲਿਸ ਪੁੱਛੇ ਸਹੀ ਇਹਨੂੰ।
ਉਦੋਂ ਤੁਹਾਡੇ ਸਾਹਮਣੇ
ਹੁਣ ਸਾਡੇ ਪਿੰਡ ਦਾ ਸਾਡੇ ਪਿੰਡ ਦਾ ਇੱਕ ਮੁੰਡਾ ਦੱਸਣ ਦਾ, ਇੱਕ ਮੁੰਡਾ ਦੱਸਣ ਦਾ, ਇਹ ਤਾਂ ਹੁਣ ਇੱਕ ਦੱਸਦਾ, ਘੱਟੋ ਘੱਟ ਛੇ ਸੱਤ ਜਣੇ ਆ, ਇੱਕ ਦੱਸਦਾ ਹੈ। ਜਦੋਂ ਪੁਲਿਸ ਪੁਲਿਸ ਆ ਗਿਆ ਤੇ ਇਹਨੇ ਆਪੇ ਸਾਰਾ ਕੁਝ ਮੰਨਣਾ, ਪੁਲਿਸ ਆਪੇ ਮਨਾਵੇ। ਜੇ ਹੁਣ ਪੁਲਿਸ ਨੂੰ ਅੱਜ ਛੇ ਵਜੇ ਦਾ ਫੋਨ ਕੀਤਾ ਹੈ, ਪੁਲਿਸ ਨੂੰ ਛੇ ਵਜੇ ਦਾ ਵੀ ਦੇਖੋ ਪੁਲਿਸ ਦਾ ਟਾਈਮ ਹੀ ਹੈ ਨਹੀਂ।
ਬਾਰਾਂ ਵਜੇ।
ਪੁਲਿਸ ਦਾ ਬਾਰਾਂ ਵੱਜ ਗਏ। ਨਾਲੇ ਪੁਲਿਸ ਨੂੰ ਕਿਹੜੀ ਤਨਖਾਹ ਮਿਲਦੀ ਆ? ਸੱਤਰ ਸੱਤਰ ਹਜ਼ਾਰ ਰੁਪਈਆ ਤਨਖਾਹ ਵਾ, ਕਿਹੜੀ ਜ਼ਿਆਦੀ ਆ? ਇਹ ਤਾਂ ਬਹੁਤ ਥੋੜੀ ਆ, ਬਹੁਤ ਥੋੜੀ ਤਨਖਾਹ ਪੁਲਿਸ ਦੀ, ਸੱਤਰ ਹਜ਼ਾਰ, ਪੈਂਤੀ ਪੰਜਾਹ ਹਜ਼ਾਰ ਤੋਂ ਘੱਟ ਪੁਲਿਸ ਦੀ ਤਨਖਾਹ ਨਹੀਂ। ਤੇ ਪੁਲਿਸ ਕਾਹਦੇ ਵਾਸਤੇ ਆ? ਸਾਡੇ ਵਾਸਤੇ ਆ, ਸਾਡੇ ਪਿੰਡ ਵਾਸਤੇ ਆ। ਪੁਲਿਸ ਕਾਹਦਾ ਵਾਸਤੇ ਅਸੀਂ ਰੱਖੀ ਆ? ਪੁਲਿਸ ਸਾਡੀ ਸਾਡੀ ਭਾਵਤਾ ਨੂੰ ਆ, ਸਾਡੇ ਵਾਸਤੇ ਆ, ਗਰੀਬਾਂ ਵਾਸਤੇ ਆ, ਤਗੜਿਆਂ ਵਾਸਤੇ। ਜੇ ਗਰੀਬ ਜ਼ਿਮੀਂਦਾਰ ਕੋਈ ਵੀ ਆ, ਤਗੜਾ ਮਾਰਿਆ ਇੱਕੋ ਜਿਹੀ ਆ, ਪੁਲਿਸ ਸਾਡੇ ਵਾਸਤੇ ਹੀ ਆ। ਜੇ ਸਾਨੂੰ ਬਚਾਉਣ ਵਾਸਤੇ ਪੁਲਿਸ ਨੇ ਨਹੀਂ ਆਉਣਾ, ਫਿਰ ਸੱਤਰ ਸੱਤਰ ਹਜ਼ਾਰ ਰੁਪਈਆ ਤਨਖਾਹ ਕਾਹਦਾ ਲੈਣ ਦੀ? ਫਿਰ ਘਰ ਨੂੰ ਜਾਣ, ਫਿਰ ਇੱਥੇ ਕੀ ਕਰਦੇ ਥਾਣੇ ਬੈਠੇ? ਜੇ ਸਾਨੂੰ ਬਚਾਉਣਾ ਹੀ ਨਹੀਂ, ਸਾਨੂੰ ਬਚਾਉਣ ਦਾ ਕਰਕੇ ਸਰਕਾਰ ਨੇ ਰੱਖੀ ਆ ਵੀ ਇਹ ਬਾਬਾ ਲੱਖ ਨੂੰ ਬਚਾਉਣਾ, ਤੇ ਜੇ ਸਾਨੂੰ ਨਹੀਂ ਬਚਾਉਣਾ ਤੇ ਸੱਤਰ ਸੱਤਰ ਹਜ਼ਾਰ ਰੁਪਈਆ, ਪੰਜਾਹ ਪੰਜਾਹ ਹਜ਼ਾਰ ਰੁਪਈਆ ਪੁਲਿਸ ਲੈਣ ਡਈ ਆ, ਤੇ ਫੇਰ ਜੇ ਲੈਣ ਡਈ ਆ ਤੇ ਸਾਨੂੰ ਬਚਾਉਣ ਵੀ ਜਾ ਕੇ ਕਰੋ। ਅਸੀਂ ਚੱਲ ਜਾਂਦੇ ਆ, ਅਸੀਂ ਚੱਲ ਜਾਂਦੇ ਉੱਥੇ ਜਾ ਕੇ ਪੈ ਜਾਂਦੇ, ਤੇ ਜੇ ਉੱਥੇ ਇਹ ਸਾਨੂੰ ਮਾਰ ਗਏ ਤੇ ਕੌਣ ਜ਼ਿੰਮੇਵਾਰ? ਖਤਮ ਆ ਕਹਾਣੀ। ਪੁਲਿਸ ਕੋਲ ਗਏ ਅਸੀਂ, ਪੁਲਿਸ ਕੋਲ ਗਏ, ਪੁਲਿਸ ਕਹਿੰਦੇ ਉਹ ਗੁਰਦੀਪ ਸਿੰਘ ਤੂੰ ਚੰਗਾ ਹੋ ਗਿਆ, ਬਚ ਗਿਆ, ਤੂੰ ਉੱਥੇ ਨਹੀਂ ਗਿਆ, ਤੈਨੂੰ ਮਾਰ ਦੇਣਾ। ਪੁਲਿਸ ਨੇ ਮੇਰੇ ਮੂੰਹ ਤੇ ਆ ਕੇ ਮੈਂ ਆਖਿਆ, ਮੈਂ ਕਿਹਾ ਸਾਡਾ ਉੱਥੋਂ ਸਿਲੰਡਰ ਵੀ ਲੈ ਗਏ, ਬੂਹਾ ਵੀ ਲੈ ਗਏ, ਆਹ ਵੀ ਲੈ ਗਏ। ਮੈਂ ਕਿਹਾ ਸਾਡਾ ਤੇ ਖੰਡ ਮਿੱਠਾ ਦਾ ਡੱਬਾ ਵੀ ਲੈ ਗਏ, ਸਾਡਾ ਭਾਂਡਾ ਸਕੰਜਾ ਵੀ ਲੈ ਗਏ। ਤੇ ਪੁਲਿਸ ਕਹਿੰਦੀ ਕਦੋਂ? ਪੁਲਿਸ ਨੇ ਇਹ ਗੱਲ ਆਖੀ, ਕਹਿੰਦਾ ਕਦੋਂ ਲਗਾਏ ਆ? ਤੂੰ ਝੂਠ ਮਾਰਦਾ, ਤੁਹਾਡਾ ਤੇ ਬੂਹਾ ਹੀ ਨਹੀਂ ਲੱਗਾ। ਮੈਂ ਕਿਹਾ ਫਿਰ ਤੁਹਾਨੂੰ ਤਾਂ ਸਾਰਾ ਹੀ ਪਤਾ ਜੀ, ਫਿਰ ਤੁਹਾਨੂੰ ਸਾਰਾ ਪਤਾ, ਫਿਰ ਸਾਨੂੰ ਕਹਿਣ ਦੀ ਲੋੜ ਹੀ ਨਹੀਂ, ਤੁਹਾਨੂੰ ਕਿਹੜਾ ਨਹੀਂ ਪਤਾ ਕੀ ਲਗਾਏ। ਕਹਿੰਦਾ ਤੂੰ ਪੁਲਿਸ 'ਚ ਦਸ ਸਾਲ ਲਾ ਗਿਆ, ਮੈਂ ਦਸ ਸਾਲ ਰਹਿ ਗਿਆ ਪੁਲਿਸ 'ਚ। ਕਹਿੰਦਾ ਤੂੰ ਕਿੰਨੀਆਂ ਕੁ ਚੋਰੀਆਂ ਕਰਾਉਂਦਾ ਰਿਹਾ? ਮੈਂ ਕਿਹਾ ਮੈਨੂੰ ਇਸ ਗੱਲ ਦਾ ਪਤਾ ਨਹੀਂ, ਤੁਹਾਨੂੰ ਪਤਾ ਸਾਰਾ ਹੀ ਆ। ਕਹਿੰਦਾ ਸਾਨੂੰ ਕਿਹਦਾ ਪਤਾ, ਤੂੰ ਨਹੀਂ ਪੁਲਿਸ ਰਹਿ ਗਿਆ। ਲੈ ਆਹ ਗੱਲਾਂ ਈ।
ਸਤਵਿੰਦਰ ਸਿੰਘ ਜੀ, ਕਬੀਰਪੁਰ ਜੀ। ਇਹ ਮੈਨੂੰ ਸਰਪੰਚ ਸਾਹਿਬ ਨੇ ਫੋਨ ਕੀਤਾ ਤੇ ਮੈਂ ਉਸੇ ਵੇਲੇ ਆ ਗਿਆ।
ਹੂੰ ਨਹੀਂ, ਘਟਨਾ ਕੀ ਸਾਰੀ ਧਿਆਨ ਦੇ ਵਿੱਚ ਆਈ ਹੈ ਤੁਹਾਨੂੰ? ਆਇਆ ਨੂੰ ਦਸ ਕੁ ਮਿੰਟ ਹੋ ਗਏ ਤਕਰੀਬਨ।
ਅਜੇ ਤੇ ਨਹੀਂ ਆਈ ਅਜੇ ਤੇ ਇੰਨਾ ਪਤਾ। ਹਾਂਜੀ, ਤੁਸੀਂ ਗੱਲਬਾਤ ਦੇ ਜੋ ਮੈਂ ਕਰਨ, ਮੈਂ ਨਹੀਂ ਅਜੇ ਤੇ ਲਾਗੇ ਗਿਆ।
ਇਹ ਗੱਲਬਾਤ ਪੁੱਛੀ ਤਾਂ ਹੋਊਗੀ, ਤੁਸੀਂ ਇੱਥੇ ਆਏ ਹੋ, ਸਰਪੰਚ ਸਾਹਿਬ ਨੇ ਕੁਛ ਤਾਂ ਦੱਸਿਆ ਹੋਊਗਾ ਤੁਹਾਨੂੰ।
ਨਹੀਂ, ਸਰਪੰਚ ਸਾਹਿਬ ਨੇ ਇਹੋ ਦੱਸਿਆ ਵੀ ਆਪਾਂ ਚੋਰ ਫੜਿਆ ਤੇ ਉਹ ਬਾਲਿਆ, ਇਹੋ ਗੱਲ ਹੋਈ।
ਪਿੰਡ ਵਾਸੀਆਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਆ ਕਿ ਇਲਾਕੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਪੁਲਿਸ ਜਿਹੜੀ ਆ ਆਪਣਾ ਕੰਮ ਠੀਕ ਤਰੀਕੇ ਨਾਲ ਨਹੀਂ ਕਰ ਰਹੀ ਹੈਗੀ। ਕੀ ਕਹਿਣਾ ਚਾਹੋਗੇ?
ਅਸੀਂ ਤਾਂ ਠੀਕ ਤਰੀਕੇ ਨਾਲ ਕਰ ਰਹੇ ਹਾਂ ਜੀ, ਜਿੰਨੀ ਕੁ ਫੋਰਸ ਆ, ਠੀਕ ਹੈ ਜੀ, ਉਸ ਹਿਸਾਬ ਨਾਲ।
ਪਰ ਪਿੰਡ ਵਾਲਿਆਂ ਦੀ ਇੱਕ ਹੋਰ ਗੱਲ ਕਹਿਣੀ ਕਿ ਸਵੇਰੇ ਛੇ ਵਜੇ ਦਾ ਤਕਰੀਬਨ ਫੋਨ ਕਰ ਰਹੇ ਆ, ਪਰ ਪੁਲਿਸ ਤੁ- ਅਹ ਤੁਸੀਂ ਹੁਣ ਆਏ ਆ, ਬਟ
ਜਿੰਨੇ ਇਹ ਮੈਨੂੰ ਪਤਾ ਲੱਗਾ ਨਾ ਜੀ, ਮੈਂ ਉਸੇ ਵੇਲੇ ਆ ਗਿਆ। ਇਹਨਾਂ ਨੂੰ ਮੈਂ ਵੀ ਦੱਸਿਆ
ਮੁੰਸ਼ੀ ਨੇ ਫੋਨ ਮੁੰਸ਼ੀ ਨੇ ਗਾਹਕ ਦੇ ਲਿਆ ਨੰਬਰ ਇਹਨਾਂ ਨੇ kapurthala ਵੀ kapurthala ਡਿਊਟੀ ਸਾਡੀ।
ਇਹ ਮੈਂ ਜਿੱਥੇ ਆ, ਇਹਨਾਂ ਨੂੰ ਉਹ ਵੀ ਦੱਸਿਆ ਵੀ ਮੈਂ ਇੱਥੇ ਆ।
ਇੱਕ ਮਿੰਟ ਜੀ, ਉਹ ਦੱਸਦੇ ਪਏ ਮਾਈਕ ਉਹਨਾਂ ਨੂੰ।
ਕੋਈ ਨਹੀਂ, ਇਹਨਾਂ ਭਾਜੀਆਂ ਨੂੰ ਪਤਾ, ਤੁਸੀਂ ਵੀ ਦੱਸ ਸਕਦੇ ਇਹਨਾਂ ਨਾਲ ਸਾਰੀ ਗੱਲ ਹੋਈ ਤਾਂ ਹੀ ਦੱਸਦੇ ਆ ਜੀ ਵੀ ਮੈਂ ਕਿਹਾ ਮੈਂ ਇੱਥੇ ਡਿਊਟੀ ਤੇ ਰੀਸੋਵਾਲ ਤੇ ਮੈਂ ਇੱਥੋਂ ਆ ਜਾਣਾ,
ਇਹਨਾਂ ਨੂੰ kapurthala ਡਿਊਟੀ ਕੋਈ ਵੀ ਉੱਥੇ ਸਾਡਾ ਜੀ ਬਾਈਕ ਕਰਾਇਆ।
ਹੂੰ ਹੂੰ
ਉੱਥੋਂ ਆ ਗਿਆ ਮੈਂ।
ਨਹੀਂ, ਮੁੰਸ਼ੀ ਸਾਹਿਬ ਨੂੰ ਫੋਨ ਲਗਾਏ ਜਾ ਰਹੇ ਸੀਗੇ, ਕਿਹਾ ਜਾ ਰਿਹਾ ਵੀ ਮੁੰਸ਼ੀ ਸਾਹਿਬ ਨੇ ਜਿਹੜਾ ਰਿਸਪੌਂਸ ਨਹੀਂ ਦਿੱਤਾ ਤੁਹਾਨੂੰ, ਜਿਹੜਾ ਧਿਆਨ ਦੇ ਵਿੱਚ ਜਦੋਂ ਆਇਆ ਤੁਸੀਂ ਆ ਗਏ।
ਬਿਲਕੁਲ ਜੀ।
ਮੁੰਸ਼ੀ ਸਾਹਿਬ ਦੀ ਕੋਈ ਜ਼ਿੰਮੇਵਾਰੀ ਤੈਅ ਨਹੀਂ ਹੁੰਦੀ ਹੈਗੀ?
ਤੇ ਤੁਸੀਂ ਸਿਆਣੇ ਵੀ ਹੁੰਦੀ ਆ ਜੀ ਹਰ ਕਿਤੇ।
ਹੁੰਦੀ ਹੈ?
ਬਾਕੀ ਜਿਹੜੀ ਫੋਰਸ ਸੀ ਜ਼ਿਆਦਾ ਉਹ ਰੇਡ ਤੇ ਗਈ, ਜਾ ਕੇ ਪੁੱਛ ਸਕਦੇ ਹੋ। ਅਜੇ ਮੇਰੇ ਹਿਸਾਬ ਨਾਲ ਥਾਣੇ ਨਹੀਂ ਆਏ।
ਠੀਕ।